ਹਰ ਚੌਂ ਪੰਜਾਂ ਪਿੰਡਾਂ ਦੇ ਪਿੱਛੇ ਇੱਕ ਖੇਡ ਗਰਾਊਂਡ ਬਣਾਵਾਂਗੇ ਤਾਂ ਜੋ ਸਾਡੀਆਂ ਬੱਚੀਆਂ ਤੇ ਬੱਚੇ ਸਵੇਰ ਤੇ ਸ਼ਾਮ ਦੇ ਟਾਈਮ ਗਰਾਊਂਡ ਦੇ ਵਿੱਚ ਆ ਕੇ ਪ੍ਰੈਕਟਿਸ ਕਰਨ, ਸਾਡਾ ਖੇਡ ਕੇ ਇੰਟਰਨੈਸ਼ਨਲ ਲੈਵਲ ਤੇ ਨਾਂ ਉੱਚਾ ਕਰਨ ਪੰਜਾਬ ਦਾ, ਸਾਡੇ ਇਲਾਕੇ ਦਾ, ਸਾਡੇ ਦੇਸ਼ ਦਾ। ਵੱਡਾ ਸਮਾਂ ਰਾਜ ਕੀਤਾ ਇੱਥੇ ਇੱਕੋ ਪਰਿਵਾਰ ਨੇ, ਪਰ ਇਲਾਕਾ ਜਿਹੜਾ ਉਹ ਅੱਜ ਵੀ 1947 ਵੇਲੇ ਦੇ ਹਾਲਾਤ ਹੀ ਨੇ। ਇਲਾਕੇ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਆ। ਜੇ ਛੱਪੜ ਆਪਾਂ ਵੇਖੀਏ ਤੇ ਕਿਸੇ ਛੱਪੜ ਦੀ ਸਫਾਈ ਨਹੀਂ ਹੋਈ, ਕੋਈ ਪਾਣੀ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਨਹੀਂ, ਕਿਉਂਕਿ ਧਰਤੀ ਹੇਠਲਾ ਪਾਣੀ ਖਾਰਾ ਆ ਤੇ ਪੀਣ ਵਾਲਾ ਪਾਣੀ ਨਹੀਂ ਜਿੱਥੇ ਚੰਗਾ, ਉੱਥੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਸਾਰਾ ਸਿਸਟਮ ਇੱਕ ਨੰਬਰ ਦਾ ਕਰਕੇ 2027 ਚ ਜਿਵੇਂ ਆਮ ਆਦਮੀ ਪਾਰਟੀ ਦਾ ਜੋ ਪ੍ਰੋਟੋਕਾਲ ਆ ਤੇ ਜੋ ਏਜੰਡਾ ਆ ਵੀ ਅਸੀਂ ਕੰਮ ਕਰਾਂਗੇ, ਕੰਮ ਕਰਕੇ 27 ਵਾਲੀ ਵੋਟ ਫੇਰ ਮੰਗਾਂਗੇ। ਨਾਲ ਇਹ ਵੀ ਕਵਾਂਗੇ ਲੋਕਾਂ ਨੂੰ ਵੀ ਜੇ ਕੰਮ ਕੀਤੇ ਆ ਵੋਟ ਦਿਓ, ਦੂਜੀਆਂ ਪਾਰਟੀਆਂ ਨਹੀਂ ਵੀ ਇੱਕ ਮੌਕਾ ਹੋਰ ਦੇ ਦਿਓ, ਗਾਂਹ ਕੰਮ ਕਰ ਦਾਂਗੇ। ਕੰਮ ਕਰਕੇ ਵਿਖਾਵਾਂਗੇ ਤੇ ਫੇਰ ਵੋਟ ਮੰਗਾਂਗੇ।
ਹਾਂਜੀ ਸਰ, ਅੱਜ ਦਾ ਪ੍ਰੋਗਰਾਮ?
ਅੱਜ ਸਾਡੇ ਇੱਥੇ ਸਾਡੇ ਹਲਕਾ ਇੰਚਾਰਜ ਨੇ ਅਰੁਣ ਨਰੰਗ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬੜਾ ਵਧੀਆ ਕਬੱਡੀ ਦਾ ਸਟੇਡੀਅਮ ਬਣਿਆ, ਉਹਦਾ ਉਦਘਾਟਨ ਹੀ। ਨਾਲ ਅੱਜ ਇੱਥੇ ਖੇਡਾਂ ਸਨ, ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਦਾਸ ਇੱਥੇ ਉਚੇਚੇ ਤੌਰ ਤੇ ਆਇਆ। ਬਾਕੀ ਆਉਣ ਵਾਲੇ ਸਮੇਂ 'ਚ ਇਲਾਕੇ ਦੇ ਵਿੱਚ ਥਾਪਰ ਮਾਡਲ ਜਿਹੜੇ ਛੱਪੜ ਬੜੀ ਵੱਡੀ ਲੋੜ ਆ, ਕਿਉਂਕਿ ਇਲਾਕੇ ਦੇ ਵਿੱਚ ਪਾਣੀ ਦੀ ਜਿਹੜਾ ਸੀਵਰੇਜ ਦਾ ਗੰਦਾ ਪਾਣੀ, ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਥਾਪਰ ਮਾਡਲ ਛੱਪੜ ਬਣਾਵਾਂਗੇ। ਨਾਲ ਦੀ ਨਾਲ ਸਾਡਾ ਅਬੋਹਰ ਦੇ ਨਾਲ 5-6 ਏਕੜ ਦੇ ਵਿੱਚ ਵੱਡਾ ਖੇਡ ਗਰਾਊਂਡ ਬਣਾਵਾਂਗੇ, ਜਿਹਦੇ 400 ਮੀਟਰ ਦਾ ਟਰੈਕ ਬਣੇ ਤੇ ਹਰ ਚੌਂ ਪੰਜਾਂ ਪਿੰਡਾਂ ਦੇ ਪਿੱਛੇ ਇੱਕ ਖੇਡ ਗਰਾਊਂਡ ਬਣਾਵਾਂਗੇ ਤਾਂ ਜੋ ਸਾਡੀਆਂ ਬੱਚੀਆਂ ਤੇ ਬੱਚੇ ਸਵੇਰ ਤੇ ਸ਼ਾਮ ਦੇ ਟਾਈਮ ਗਰਾਊਂਡ ਦੇ ਵਿੱਚ ਆ ਕੇ ਪ੍ਰੈਕਟਿਸ ਕਰਨ, ਸਾਡਾ ਖੇਡ ਕੇ ਇੰਟਰਨੈਸ਼ਨਲ ਲੈਵਲ ਤੇ ਨਾਂ ਉੱਚਾ ਕਰਨ ਪੰਜਾਬ ਦਾ, ਅਬੋਹਰ ਦਾ, ਸਾਡੇ ਇਲਾਕੇ ਦਾ, ਸਾਡੇ ਦੇਸ਼ ਦਾ। ਤੇ ਆਉਣ ਵਾਲੇ ਸਮੇਂ 'ਚ ਅਰੁਣ ਨਰੰਗ ਜੀ ਦੀ ਅਗਵਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇੱਥੇ ਗ੍ਰਾਂਟਾਂ ਲਿਆ ਕੇ ਅਬੋਹਰ ਨੂੰ ਇੱਕ ਨੰਬਰ ਦਾ ਨਮੂਨੇ ਦਾ ਹਲਕਾ ਬਣਾਵਾਂਗੇ। ਵੇਖੋ, ਵੱਡਾ ਸਮਾਂ ਰਾਜ ਕੀਤਾ ਇੱਥੇ ਇੱਕੋ ਪਰਿਵਾਰ ਨੇ, ਪਰ ਇਲਾਕਾ ਜਿਹੜਾ ਉਹ ਅੱਜ ਵੀ 1947 ਵੇਲੇ ਦੇ ਹਾਲਾਤ ਹੀ ਨੇ। ਇਲਾਕੇ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਆ। ਜੇ ਛੱਪੜ ਆਪਾਂ ਵੇਖੀਏ ਤੇ ਕਿਸੇ ਛੱਪੜ ਦੀ ਸਫਾਈ ਨਹੀਂ ਹੋਈ, ਕੋਈ ਪਾਣੀ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਨਹੀਂ, ਕਿਉਂਕਿ ਧਰਤੀ ਹੇਠਲਾ ਪਾਣੀ ਖਾਰਾ ਆ ਤੇ ਪੀਣ ਵਾਲਾ ਪਾਣੀ ਨਹੀਂ ਜਿੱਥੇ ਚੰਗਾ, ਉੱਥੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਸਾਰਾ ਸਿਸਟਮ ਇੱਕ ਨੰਬਰ ਦਾ ਕਰਕੇ 2027 ਚ ਜਿਵੇਂ ਆਮ ਆਦਮੀ ਪਾਰਟੀ ਦਾ ਜੋ ਪ੍ਰੋਟੋਕਾਲ ਆ ਤੇ ਜੋ ਏਜੰਡਾ ਆ ਵੀ ਅਸੀਂ ਕੰਮ ਕਰਾਂਗੇ, ਕੰਮ ਕਰਕੇ 27 ਵਾਲੀ ਵੋਟ ਫੇਰ ਮੰਗਾਂਗੇ। ਨਾਲ ਇਹ ਵੀ ਕਵਾਂਗੇ ਲੋਕਾਂ ਨੂੰ ਵੀ ਜੇ ਕੰਮ ਕੀਤੇ ਆ ਵੋਟ ਦਿਓ, ਦੂਜੀਆਂ ਪਾਰਟੀਆਂ ਨਹੀਂ ਵੀ ਇੱਕ ਮੌਕਾ ਹੋਰ ਦੇ ਦਿਓ, ਗਾਂਹ ਕੰਮ ਕਰ ਦਾਂਗੇ। ਕੰਮ ਕਰਕੇ ਵਿਖਾਵਾਂਗੇ ਤੇ ਫੇਰ ਵੋਟ ਮੰਗਾਂਗੇ।